ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਤੁਸੀਂ ਸਾਰੇ ਕਿਵੇਂ ਹੋ? ਉਮੀਦ ਕਰਦੇ ਹਾਂ ਠੀਕ ਹੋਵੋਗੇ। ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਅੱਜ ਦੇ ਬਲੌਗ ਤੇ। ਸੁਬਾਹ ਦਾ ਟਾਈਮ ਸੀਗਾ ਤੇ ਚਾਹ ਪਾਣੀ ਪੀ ਲਿਆ ਸੀ। ਰਸ਼ਮੀਨ ਵੀ ਸਕੂਲ ਜਾਂਦਾ ਰਿਹਾ ਸੀਗਾ। ਇਹ ਕਰ ਰਹੇ ਸੀ ਬੁਰਸ਼, ਸਵੇਰੇ ਸਵੇਰੇ ਬੁਰਸ਼ ਕਰ ਰਹੇ ਸੀਗੇ। ਕੰਮ ਹਜੇ ਆਪਣਾ ਸਾਰਾ ਹੀ ਪਿਆ ਹੈਗਾ, ਝਾੜੂ ਪੋਚਾ ਕਰਨ ਵਾਲਾ, ਰੋਟੀ ਵੀ ਬਣਾਉਣੀ ਹੈ। ਇੱਧਰ ਦੇਖੋ, ਇਹ ਨਾ ਥੋੜ੍ਹਾ ਥੋੜ੍ਹਾ ਖਰਾਬ ਜਿਹਾ ਹੋ ਚੱਲਿਆ, ਇੱਕ ਪੱਤਾ ਟੁੱਟ ਗਿਆ। ਬਹੁਤ ਸੋਹਣਾ ਪੌਦਾ ਸੀਗਾ ਤੇ ਉਹ ਪੱਤਾ ਜਿਹੜਾ ਉਹ ਇੱਥੇ ਲਾਤਾ ਬਾਹਰ ਗਮਲੇ ਦੇ ਵਿੱਚ, ਛੋਟੇ ਦੇ ਵਿੱਚ। ਪੱਤੇ ਨੂੰ ਵੀ ਬੇਅਰਥ ਨਹੀਂ ਜਾਣ ਦਿੱਤਾ। ਇੱਕ ਹੋਰ ਪੌਦਾ ਲਾਇਆ ਇਹ ਨਵਾਂ। ਤੇ ਇੱਧਰ ਆਪਣੇ ਸਾਰੇ ਪੌਦੇ ਆ ਜਿਹੜੇ ਵਧੀਆ ਗਰੋ ਕਰਨ ਲੱਗ ਗਏ ਆ। ਇਹ ਅਜਵਾਇਨ ਦਾ ਪੌਦਾ ਹੈਗਾ, ਪਹਿਲਾਂ ਵੀ ਦਿਖਾਇਆ ਸੀ, ਉਦੋਂ ਗਰੋ ਨਹੀਂ ਕਰੀ ਸੀ ਇੰਨੀ, ਤੇ ਹੁਣ ਵਧੀਆ ਕਰਨ ਲੱਗ ਗਿਆ ਇਹ। ਤੇ ਇਹ ਚੰਗਾ ਹੁੰਦਾ ਉਹਦੇ ਘਰ 'ਚ ਲਾਇਆ, ਸ਼ੁਭ ਮੰਨਿਆ ਜਾਂਦਾ ਹੈਗਾ, ਕੋਈ ਵੀ ਦਿੱਕਤ ਨਹੀਂ ਆਉਂਦੀ ਇਸ ਪੌਦੇ ਨਾਲ। ਇੱਧਰ ਬੈਠੀ ਹੈ ਮੈਕੂ, ਮੈਕੂ ਮੈਕੂ। ਲਓ ਜੀ, ਹਜੇ ਕੰਮ ਆਪਣਾ ਰੋਟੀ ਪਾਣੀ ਦਾ ਸਾਰਾ ਪਿਆ ਸੀਗਾ ਤੇ ਦੁੱਧ ਗਰਮ ਕਰਕੇ ਮੈਂ ਰੱਖਤਾ ਸੀਗਾ। ਮੈਕੂ ਦੀ ਰਸੋਈ ਬੰਨੀ ਨਿਗਾਹ ਵੀ ਦੁੱਧ ਪਾਉਣ ਮੈਨੂੰ, ਦੁੱਧ ਇਹਨੂੰ ਬਹੁਤ ਪਾਤਾ ਸੀਗਾ ਤੇ ਤਾਂ ਵੀ ਇਹਦਾ ਧਿਆਨ ਉੱਧਰ ਹੀ ਰਹਿੰਦਾ ਗਾ। ਤੇ ਇਹ ਬਸ ਨਹਾਉਂਦੇ ਸੀਗੇ ਤੇ ਫੋਨ ਕਰਨ ਲੱਗ ਗਏ ਸੀਗੇ। ਇਹਨਾਂ ਨੂੰ ਬੁਖਾਰ ਹੋ ਗਿਆ ਸੀਗਾ ਕੱਲ੍ਹ ਤੇ ਨੱਕ ਚੋਂ ਜਿਵੇਂ ਕਹਿ ਦਿੰਦੇ ਆ ਨਾ ਨਕਸੀਰ, ਖੂਨ ਆਉਣ ਲੱਗ ਜਾਂਦਾ, ਨਕਸੀਰ ਛੁੱਟ ਪੈਂਦੀ ਆ, ਉਵੇਂ ਛੁੱਟ ਗਈ ਸੀਗੀ ਇਹਨਾਂ ਦੇ ਤੇ ਨਾਲੇ ਬੁਖਾਰ ਹੋ ਗਿਆ ਸੀਗਾ। ਤੇ ਇੱਥੇ ਮੈਂ ਲੱਗੀ ਸੀ ਸਾਫ਼ ਸਫਾਈ ਕਰਨ, ਰੋਟੀ ਹਜੇ ਰੁਕ ਕੇ ਬਣਾਵਾਂਗੇ। ਤੇ ਮੈਕੂ ਬੈਠ ਜਾਂਦੀ ਹੈਗੀ ਬੈੱਡ ਤੇ ਵੀ ਕਈ ਵਾਰ, ਤਾਂ ਕਰਕੇ ਅੱਜ ਦਾ 2 ਦਿਨ ਹਜੇ ਮੈਂ ਇਹ ਚਾਦਰ ਹੀ ਲਾਉਂਗੀ ਬਾਹਰਲੇ ਬੈੱਡ ਤੇ, ਕਿਉਂ ਇਹ ਤੇ ਮੈਕੂ ਬਹਿ ਜਾਂਦੀ ਹੈ ਤੇ ਮੈਕੂ ਨੂੰ ਅਸੀਂ ਹੁਣ ਕੁਛ ਕਹਿੰਦੇ ਨਹੀਂ ਗੇ, ਬੈਠ ਜਾਂਦੀ ਹੈਗੀ ਬੈੱਡ ਤੇ, ਤੇ ਨਹੀਂ ਤਾਂ ਥੱਲੇ ਹੀ ਬਹਿੰਦੀ ਹੁੰਦੀ ਹੈ, ਹੁਣ ਉੱਪਰ ਵੀ ਬਹਿ ਜਾਂਦੀ ਹੈ। ਸਵੇਰ ਦਾ ਟਾਈਮ ਸੀਗਾ 9 ਦਾ। ਚਾਦਰ ਵਿਛਾਈ ਜਾਂਦੀ ਸੀਗੀ ਮੈਂ ਬੈੱਡ ਤੇ, ਝਾੜੂ ਵੀ ਲਗਾਉਣਾ ਹਜੇ ਤੇ ਪੋਚਾ ਵੀ ਲਾਉਣਾ ਗਾ। ਪਹਿਲਾਂ ਝਾੜੂ ਪੋਚਾ ਕਰ ਲੈਂਦੇ ਹਾਂ, ਮੈਂ ਕਿਹਾ ਰੋਟੀ ਹਜੇ ਨਹੀਂ ਖਾਂਦਾ, ਜਲਦੀ ਸੀ ਕੋਈ।
ਸੁਬਾਹ ਸੁਬਾਹ ਇੰਨੀ ਸੁਬਾਹ ਰੋਟੀ ਨਹੀਂ ਚੰਗੀ ਲੱਗਦੀ, ਚਾਹ ਪੀ ਲੈਂਦੇ ਹੈਗੇ ਤੇ ਫਿਰ ਚਾਹ ਤੋਂ ਬਾਅਦ ਰੋਟੀ ਨੂੰ ਨਹੀਂ ਜੀਅ ਕਰਦਾ ਗਾ। ਰੋਟੀ ਬਣਾਵਾਂਗੇ ਹਜੇ ਘੰਟਾ 2 ਘੰਟੇ ਰੁਕ ਕੇ। ਇੱਥੇ ਮੈਂ ਚਾਦਰ ਵਿਛਾ ਤੀ ਸੀਗੀ। ਜਿਹੜੇ ਸਾਰੇ ਘਰ ਦੇ ਕੰਮ ਹੁੰਦੇ ਆ, ਇਹ ਸੁਬਾਹ ਸੁਬਾਹ ਨਿਬੜ ਜਾਣ ਤਾਂ ਠੀਕ ਹੈ, ਤੇ ਨਹੀਂ ਤਾਂ ਫਿਰ ਦੁਪਹਿਰੇ ਤਾਂ ਕੰਮ ਨੂੰ ਕਿਸੇ ਨੂੰ ਵੀ ਜੀਅ ਨਹੀਂ ਕਰਦਾ। ਤੇ ਨਾਲ ਹੀ ਪਾ ਲਏ ਸੀ ਕੱਪੜੇ, ਮਸ਼ੀਨ 'ਚ ਮੈਂ ਪਾ ਆਈ ਸੀਗੀ। ਤੇ ਬਸ ਮੈਂ ਆਖਿਆ ਵੀ ਚਲੋ ਜਿੰਨੇ ਕੱਪੜੇ ਧੋਈ ਦੇ ਆ ਤੇ ਓਨੇ ਆਪਾਂ ਝਾੜੂ ਪੋਚਾ ਕਰ ਲੈਂਦੇ ਹੈਗੇ। ਤੇ ਨਾਲ ਉਹ ਮੈਕੂ ਬਾਹਰ ਬਹਿ ਗਈ ਸੀਗੀ ਹੁਣ, ਨਹੀਂ ਤਾਂ ਉਹ ਅੰਦਰ ਹੀ ਬੈਠੀ ਰਹਿੰਦੀ ਹੈ। ਮੈਕੂ ਬਾਹਰ ਜਾਂਦੀ ਰਹੀ ਸੀਗੀ, ਦੁੱਧ ਪਿਆਤਾ ਸੀਗਾ ਉਹਨੂੰ, ਪਰ ਉਹ ਤਾਂ ਕਿਤੇ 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 ਐਂ ਬੈਠ ਜਾਂਦੀ ਹੈ, ਕਿਤੇ ਅੰਦਰ ਕਿਤੇ ਬਾਹਰ, ਕਿਤੇ ਅੰਦਰ ਕਿਤੇ ਬਾਹਰ। ਇੱਥੇ ਮੈਂ ਹੁਣ ਝਾੜੂ ਵੀ ਕੱਢ ਲਿਆ ਸੀ ਤੇ ਪੋਚਾ ਲਗਾ ਰਹੀ ਸੀਗੀ। ਕੰਮ ਵੀ ਆਪਾਂ ਸਾਰਾ ਕਰ ਲਿਆ ਸੀਗਾ ਇੱਥੇ ਝਾੜੂ ਪੋਚਾ ਕਰਕੇ, ਤੇ ਰੋਟੀ ਪਾਣੀ ਵੀ ਖਾ ਲਿਆ ਸੀਗਾ ਤੇ ਬਣਾ ਲਿਆ ਸੀ ਨਾਲੇ। ਇੱਧਰ ਮੈਂ ਹੁਣ ਲੱਗੀ ਸੀਗੀ ਰਸੋਈ ਦੀ ਸਾਫ਼ ਸਫਾਈ ਕਰਨ। ਗੈਸ ਚੁੱਲ੍ਹਾ ਜਿਹੜਾ, ਇਹਦੇ 'ਤੇ ਕੁਛ ਨਾ ਕੁਛ ਡੁੱਲ ਜਾਂਦਾ ਨਾ ਮਾੜਾ ਮੋਟਾ, ਤੇ ਫਿਰ ਮੈਂ ਤਾਂ ਕਰਕੇ ਚਲੋ ਮੈਂ ਕਿਹਾ ਰਸੋਈ ਦਾ ਬਹੁਤ ਬੁਰਾ ਹਾਲ ਹੋਇਆ ਪਿਆ ਸੀ ਤੇ ਰਸੋਈ ਦੀ ਸਾਫ਼ ਸਫਾਈ ਕਰਨ ਲੱਗੀ ਸੀਗੀ ਮੈਂ। ਤੇ ਪਲੀਜ਼ ਚੈਨਲ ਤੇ ਨਵੇਂ ਆ ਜਿਹੜੇ, ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਤੇ ਵੀਡੀਓ ਵਧੀਆ ਲੱਗੇ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਕੇ ਜਾਇਓ। ਪਲੀਜ਼ ਕਮੈਂਟ ਨਹੀਂ ਕਰਦੇ, ਕਮੈਂਟ ਜ਼ਰੂਰ ਕਰਿਆ ਕਰੋ। ਤੇ ਪਰ ਆਪਾਂ ਤਾਂ ਕੁਛ ਵੀ ਕਰੀ ਜਾਈਏ, ਲੋਕਾਂ ਨੂੰ ਤਾਂ ਪਸੰਦ ਨਹੀਂ ਆਉਂਦਾ ਗਾ। ਆਪਾਂ ਕਿੰਨਾ ਮਰਜ਼ੀ ਆਪਣੇ ਕੰਮ ਤੇ ਜ਼ੋਰ ਲਾ ਲਈਏ, ਵਧੀਆ ਕਰ ਲਈਏ ਕਿੰਨਾ ਵੀ, ਤੇ ਲੋਕਾਂ ਨੇ ਤਾਂ ਕੋਈ ਨਾ ਕੋਈ ਨੁਕਸ ਕੱਢ ਹੀ ਦੇਣਾ ਗਾ ਵੀ ਤੁਸੀਂ ਐ ਨਹੀਂ ਕੀਤਾ, ਐ ਨਹੀਂ ਕੀਤਾ। ਪਰ ਚਲੋ ਆਪਾਂ ਕੀ ਲੈਣਾ, ਆਪਾਂ ਆਪਣੇ ਹਿਸਾਬ ਨਾਲ ਕਰਨਾ ਸਾਰੇ ਕੰਮ। ਕੋਈ ਮਰਜ਼ੀ ਕੋਈ ਕੁਛ ਆਖੀ ਜਾਵੇ, ਆਪਾਂ ਨੂੰ ਕੋਈ ਪਰਵਾਹ ਨਹੀਂ ਗੀ। ਇੱਥੇ ਮੈਂ ਸਾਫ਼ ਸਫਾਈ ਕਰੀ ਜਾਂਦੀ ਸੀਗੀ ਰਸੋਈ 'ਚ। 11:30 ਦਾ ਟਾਈਮ ਹੋ ਗਿਆ ਸੀਗਾ। ਫਿਰ ਮੈਂ ਕਿਹਾ ਇਸ ਤੋਂ ਬਾਅਦ ਨਹਾ ਕੇ ਤੇ ਫਿਰ ਇੰਨੇ ਰਸ਼ਮੀਨ ਆ ਜਾਊਗਾ, ਫਿਰ ਉਹਦੇ ਕੋਈ ਖਾਣ ਪੀਣ ਦਾ ਟਾਈਮ ਹੋ ਜਾਊਗਾ। ਵੈਸੇ ਤਾਂ ਉਹ ਰੋਟੀ ਲੈ ਜਾਂਦਾ, ਨਾਲ ਰੋਟੀ ਖਾ ਲੈਂਦਾ ਹੈਗਾ, ਤੇ ਆਉਂਦਾ ਹੋਇਆ ਕੋਈ ਨਾ ਕੋਈ ਬਾਜ਼ਾਰੋਂ ਕੁਛ ਨਾ ਕੁਛ ਖਾਣ ਨੂੰ ਲੈ ਆਉਂਦਾ। ਪਰ ਕਦੇ ਕਦੇ ਮੈਗੀ ਜਾਂ ਚੌਲ ਜਾਂ ਕੁਛ ਹੋਰ ਖਾਣ ਨੂੰ ਬਣਾਉਣਾ ਪੈਂਦਾ।
ਹੌਲੀ ਹੌਲੀ ਕੰਮ ਕਰ ਲਈਦੇ ਹੈਗੇ। ਦਿਨ ਵੀ ਹੁਣ ਤਾਂ ਕਾਫੀ ਵੱਡੇ ਹੋ ਗਏ ਹੈਗੇ। ਦੁਪਹਿਰੇ ਤਾਂ ਬਹੁਤ ਐਂ ਲੱਗਦਾ ਹੈਗਾ ਵੀ 2 ਦਿਨਾਂ ਦਾ ਜਿਵੇਂ ਇੱਕ ਦਿਨ ਹੁੰਦਾ ਹੈਗਾ। ਗਰਮੀ ਦੇ ਦਿਨ ਹੈ ਨਾ, ਹੁਣ ਕਾਫੀ ਵੱਡੇ ਹੋ ਗਏ ਹੈਗੇ ਅਤੇ ਸਰਦੀਆਂ ਦੇ ਦਿਨ ਤਾਂ ਛੋਟੇ ਛੋਟੇ ਹੁੰਦੇ ਹੈਗੇ। ਬਿੰਦ 'ਚ ਹੀ ਦਿਨ ਲੰਘ ਜਾਂਦਾ ਹੈਗਾ। ਰੋਟੀ ਬਣਾਉਂਦੇ ਹੀ ਬਸ 1-2 ਵੱਜ ਜਾਂਦੇ ਆ। ਇੱਥੇ ਮੈਂ ਸਾਫ਼ ਸਫਾਈ ਸਾਰੀ ਕਰ ਲਈ ਸੀ, ਝਾੜੂ ਪੋਚਾ ਵੀ ਕਰ ਲਿਆ ਸੀ ਆਪਾਂ ਤੇ ਇੱਧਰ ਰਸੋਈ ਦੀ ਸਾਫ਼ ਸਫਾਈ ਵੀ ਕਰ ਲਈ ਤੇ ਕੱਪੜੇ ਧੋ ਕੇ ਪਾ ਤੇ ਸੀਗੇ। ਕੱਪੜੇ ਵੀ ਹੁਣ ਤਾਂ ਮਿੰਟ 'ਚ ਹੀ ਸੁੱਕ ਜਾਂਦੇ ਹੈਗੇ, ਕੋਈ ਟਾਈਮ ਨਹੀਂ ਲੱਗਦਾ ਕੱਪੜਿਆਂ 'ਤੇ। ਬਸ ਮਸ਼ੀਨ 'ਚੋਂ ਕੱਢ ਕੇ ਪਾ ਦਿਓ ਤੇ 10 ਮਿੰਟਾਂ ਬਾਅਦ ਸੁੱਕ।